ਮਾਂ ਚਿੰਤਪੁਰਨੀ ਸੇਵਕ ਸਭਾ ਦੇ ਚੇਅਰਮੈਨ ਰਾਜਨ ਮਹਿਤਾ ਅਤੇ ਸਮੂਹ ਮਹਿਤਾ ਪਰਿਵਾਰ ਵੱਲੋਂ ਬਾਬਾ ਲਾਲ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਕਰਤਾਰ ਨਗਰ ਛੇਹਰਟਾ ਵਿਖੇ ਸੰਕੀਰਤਨ ਕਰਵਾਇਆ ਗਿਆ। ਇਸ ਦੌਰਾਨ ਮਾਂ ਚਿੰਤਪੁਰਨੀ ਭਜਨ ਮੰਡਲੀ ਦੇ ਪ੍ਰਸਿੱਧ ਭਜਨ ਗਾਇਕ ਸ਼ਾਮ ਡੋਗਰ ਅਤੇ ਵਿਸ਼ਾਲ ਸ਼ਰਮਾ ਵੱਲੋਂ ਆਪਣੇ ਚਰਚਿਤ ਭਜਨਾਂ ਰਾਹੀਂ ਹਾਜ਼ਰੀ ਭਰੀ। ਇਸ ਮੌਕੇ ਵਾਰਡ ਨੰਬਰ ਅਠੱਤਰ ਤੋਂ ਕੌਂਸਲਰ ਅਨੀਤਾ ਸ਼ਰਮਾ ਦੇ ਬੇਟੇ ਸਮਾਜ ਸੇਵਕ ਐਡਵੋਕੇਟ ਅਰਵੀਨ ਕੁਮਾਰ ਪਕਨਾ, ਰਾਣਾ ਸਰਪੰਚ ਅਤੇ ਅਕਾਲੀ ਆਗੂ ਹਰਪ੍ਰੀਤ ਹੈਪੀ ਬੋਪਾਰਾਏ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ ਅਤੇ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਓਂਕਾਰਨਾਥ ਮਹਿਤਾ, ਸੰਜੀਵ ਕੁਮਾਰ, ਰਾਜੇਸ਼ ਮਹਿਤਾ, ਰਿਸ਼ਵ ਮਹਿਤਾ, ਅਸ਼ੋਕ ਮਹਿਤਾ, ਰਾਹੁਲ ਮਹਿਤਾ, ਅਜੇ ਮਹਿਤਾ, ਪ੍ਰਦੀਪ ਕੁਮਾਰ ਸਮੇਤ ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਮੌਜੂਦ ਸਨ। ਆਈਆਂ ਸੰਗਤਾਂ ਲਈ ਭੰਡਾਰਾ ਅਟੁੱਟ ਵਰਤਾਇਆ ਗਿਆ।
ਅੱਜ ਮਹਾਰਾਜ ਸਤਿਗੁਰੂ ਸ਼੍ਰੀ ਬਾਬਾ ਲਾਲ ਜੀ ਦਾ ਛੇ ਸੌ ਸੱਤਰਵਾਂ ਜਨਮ ਦਿਹਾੜਾ ਹੈ। ਉਸ ਖੁਸ਼ੀ ਦੇ ਮੌਕੇ ਦੇ ਵਿੱਚ ਸਾਰੀ ਸੰਗਤ ਨੇ ਕਰਤਾਰ ਨਗਰ ਗਲੀ ਨੰਬਰ ਸੱਤ ਦੇ ਵਿੱਚ ਮਹਾਰਾਜ ਦਾ ਬਾਬਾ ਲਾਲ ਜੀ ਦਾ ਜਨਮ ਦਿਹਾੜਾ ਮਨਾਇਆ। ਇਹ ਸਾਰਾ ਪ੍ਰੋਗਰਾਮ ਮਹਿਤਾ ਫੈਮਿਲੀ ਵੱਲੋਂ ਆ ਤੇ ਬਹੁਤ ਹੀ ਬਹੁਤ ਮੈਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਤੇ ਨਾਲ ਸਾਡੇ ਪੁੱਤਰ ਅ, ਰਾਹੁਲ ਕੁਮਾਰ ਜੀ ਵੀ ਨੇ ਨਾਲ ਨੇ, ਜੋ ਮਹਾਰਾਜ ਸਤਿਗੁਰੂ ਬਾਬਾ ਲਾਲ ਜੀ ਦੇ ਜਨਮ ਦਿਹਾੜੇ ਦੇ ਉਪਲਕਸ਼ ਦੇ ਵਿੱਚ ਸਾਰੇ ਇਕੱਠੇ ਹੋਏ ਆ ਤੇ ਬਹੁਤ ਬਹੁਤ ਵਧਾਈ ਹੈ ਬਾਬਾ ਲਾਲ ਜੀ ਨੂੰ।
ਮੈਂ ਅੱਜ ਬਹੁਤ ਖੁਸ਼ੀਆਂ ਭਰਿਆ, ਹਰ ਸਾਲ ਦੀ ਤਰ੍ਹਾਂ ਬਾਬਾ ਲਾਲ ਦਿਆਲ ਜੀ ਦਾ ਜਨਮ ਦਿਨ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ ਕਰਤਾਰ ਨਗਰ ਮਹਿਤਾ ਫੈਮਿਲੀ ਵੱਲੋਂ, ਔਰ ਇਹਦੇ ਵਿੱਚ ਵੱਧ ਚੜ੍ਹ ਕੇ ਸਾਰਿਆਂ ਦਾ ਸਹਿਯੋਗ ਮਿਲਿਆ ਆ ਔਰ ਸਾਡਾ ਭੰਡਾਰਾ, ਵਿਸ਼ਾਲ ਭੰਡਾਰਾ ਹਰ ਸਾਲ ਦੀ ਤਰ੍ਹਾਂ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਜਾਂਦਾ।
ਬਾਬਾ ਲਾਲ ਦਿਆਲ ਜੀ ਦੇ ਜਨਮ ਦਿਹਾੜੇ ਦੇ ਉੱਤੇ ਬਹੁਤ ਹੀ ਵਧੀਆ ਪ੍ਰੋਗਰਾਮ ਜਿਹੜਾ ਕਰਤਾਰ ਨਗਰ ਦੇ ਵਿੱਚ ਮਹਿਤਾ ਪਰਿਵਾਰ ਸਾਰੇ ਕਰਤਾਰ ਨਗਰ ਵੱਲੋਂ, ਸੱਜਣਾ ਮਿੱਤਰਾਂ ਵੱਲੋਂ ਕਰਵਾਇਆ ਗਿਆ ਤੇ ਸਾਰੀਆਂ ਸੰਗਤਾਂ ਨੂੰ, ਸਮੂਹ ਸੰਗਤਾਂ ਨੂੰ, ਦੇਸ਼ ਵਿਦੇਸ਼ ਪੰਜਾਬ ਦੇ ਵਿੱਚ ਵਸਦਿਆਂ ਨੂੰ ਲੱਖ ਲੱਖ ਵਧਾਈ ਹੋਵੇ।